ਪੰਜਾਬ ਸਰਕਾਰ ਦੇ ਵੱਲੋਂ Land Pooling Policy ਵਾਪਸ ਲਏ ਜਾਣ ਤੋਂ ਬਾਅਦ ਹੁਣ ਕੈਬਨਿਟ ਮੰਤਰੀ ਤਰੁਣਪ੍ਰੀਤ ਸੋਂਦ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਦੱਸ ਦਈਏ ਕਿ ਤਰੁਣਪ੍ਰੀਤ ਸਿੰਘ ਸੋਂਦ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਜੇਕਰ ਪਰਿਵਾਰ ਨੂੰ ਕੋਈ ਫੈਸਲਾ ਪਸੰਦ ਨਹੀਂ ਆਇਆ ਤਾਂ ਉਸ ਨੂੰ ਵਾਪਸ ਲੈ ਲਿਆ ਗਿਆ। ਦੱਸ ਦਈਏ, ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸੋਂਦ ਅੱਜ ਖੰਨਾ ਮਾਰਕੀਟ ਕਮੇਟੀ 'ਚ ਪਹੁੰਚੇ ਸਨ, ਜਿੱਥੇ ਕਿ ਕਿਸਾਨ ਵਿੰਗ ਖੰਨਾ ਦੇ ਪ੍ਰਧਾਨ ਅਤੇ ਜਨਰਲ ਸਕੱਤਰ ਦੀ ਨਿਯੁਕਤੀ ਦੇ ਦੌਰਾਨ ਉਹਨਾਂ ਨੇ ਪੰਜਾਬ ਸਰਕਾਰ ਵੱਲੋਂ Land Pooling Policy ਰੱਦ ਕਰਨ ਦੇ ਉੱਤੇ ਆਪਣਾ ਇਹ ਬਿਆਨ ਦਿੱਤਾ। ਮੰਤਰੀ ਸੋਂਦ ਨੇ ਕਿਹਾ ਕਿ ਪੰਜਾਬ ਸਰਕਾਰ ਜ਼ੀਰੋ ਟੋਲਰੈਂਸ ਨੀਤੀ ਦੇ ਉੱਤੇ ਕੰਮ ਕਰਦੀ ਹੈ। ਉਹਨਾਂ ਕਿਹਾ ਕਿ ਕਿਸਾਨ ਸਾਡੇ ਸਿਰ ਦਾ ਤਾਜ ਨੇ। ਜਦੋਂ ਦਿੱਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਸੰਘਰਸ਼ ਉਲੀਕਿਆ ਗਿਆ ਸੀ ਤਾਂ ਆਮ ਆਦਮੀ ਪਾਰਟੀ ਇਕਲੌਤੀ ਅਜਿਹੀ ਪਾਰਟੀ ਸੀ ਜਿਸ ਨੇ ਕਿ ਕਿਸਾਨਾਂ ਦੇ ਮੋਢੇ ਦੇ ਉੱਤੇ ਹੱਥ ਧਰਿਆ ਸੀ ਅਤੇ ਉਹਨਾਂ ਦਾ ਇਸ ਸੰਘਰਸ਼ ਦੇ ਵਿੱਚ ਸਾਥ ਦੇਣ ਦੀ ਗੱਲ ਆਖੀ ਸੀ। ਉਹਨਾਂ ਕਿਹਾ ਕਿ ਜੇਕਰ ਕਿਸਾਨਾਂ ਨੂੰ ਇਹ ਪਾਲਿਸੀ ਪਸੰਦ ਨਹੀਂ ਆਈ ਤਾਂ ਉਹ ਇਸ ਪਾਲਿਸੀ ਨੂੰ ਰੱਦ ਕਰਨ ਦੇ ਲਈ ਵਚਨਬੱਧ ਨੇ ਅਤੇ ਪੰਜਾਬ ਸਰਕਾਰ ਦੇ ਵੱਲੋਂ ਇਸ ਨੂੰ ਲੈ ਕੇ ਆਦੇਸ਼ ਜਾਰੀ ਕਰ ਦਿੱਤੇ ਨੇ।
ਸਭ ਤੋਂ ਪਹਿਲਾਂ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਸਾਰੇ ਸਤਿਕਾਰਯੋਗ ਮੀਡੀਆ ਦਾ ਧੰਨਵਾਦ ਕਰਦਾ। ਤੁਸੀਂ ਅੱਜ ਵੱਡੀ ਤਾਦਾਦ ਦੇ ਵਿੱਚ ਛੋਟੇ ਜਿਹੇ ਸੱਦੇ ਦੇ ਉੱਤੇ ਸਾਡੇ ਖੰਨੇ ਜਿਹੜੀ ਦਾਣਾ ਮੰਡੀ ਹੈ, ਇਹਦੇ ਦਫ਼ਤਰ ਵਿਖੇ ਉਰੇ ਸਾਰੇ ਜਣੇ ਪਹੁੰਚੇ ਹੋ। ਅੱਜ ਉਰੇ ਅਸੀਂ ਇਕੱਤਰਿਤ ਹੋਏ ਹਾਂ। ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਜ ਸਾਡੀ ਸੰਗਤ ਦਾ ਉਰੇ ਇਕੱਤਰਿਤ ਹੋਇਆ ਔਰ ਇਹ ਵੱਡਾ ਵੱਡਾ ਜਾਣੀ ਕਿ ਇੱਕ ਅੱਜ ਖੁਸ਼ੀ ਦਾ ਦਿਨ ਹੈ। ਇਹ ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਸਤਿਕਾਰਯੋਗ ਦੋ ਸਾਥੀ ਜਿਨ੍ਹਾਂ ਨੂੰ ਅੱਜ ਅਹਿਮ ਜ਼ਿੰਮੇਵਾਰੀ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਦਿੱਤੀ ਗਈ ਹੈ, ਜਿਹੜਾ ਆਮ ਆਦਮੀ ਪਾਰਟੀ ਦਾ ਹਲਕਾ ਖੰਨਾ ਦਾ ਪੂਰੇ ਹਲਕੇ ਦੀ ਜਿਹੜੀ ਕਿਸਾਨ ਵਿੰਗ ਦੀ ਜ਼ਿੰਮੇਵਾਰੀ ਹੈ, ਕਿਉਂਕਿ ਸਾਡਾ ਜਿਹੜਾ ਸੂਬਾ ਹੈ ਇਹ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਸਾਡਾ ਸਾਰਾ ਜਿੰਨੀ ਵੀ ਇੰਡਸਟਰੀ ਹੈ, ਚਾਹੇ ਚਾਹੇ ਸਾਡਾ ਆੜ੍ਹਤ ਹੈ, ਚਾਹੇ ਸਾਡੀਆਂ ਚਾਹੇ ਸਾਡੇ ਹੋਰ ਵੀ ਕਿੱਤੇ ਨੇ, ਫਲੋਰ ਮਿੱਲਾਂ ਨੇ, ਸੈਲਰ ਨੇ ਜਾਂ ਸਾਡੇ ਬਾਜ਼ਾਰ ਵੀ ਨੇ, ਉਹ ਸਾਰੇ ਦੇ ਸਾਰੇ ਨੇ ਜਿਹੜੇ ਉਹ ਸਾਡੀ ਖੇਤੀ ਦੇ ਨਾਲ ਜੁੜੇ ਹੋਏ ਨੇ। ਕਿਉਂਕਿ ਜਦੋਂ ਕਿਸਾਨ ਖੇਤੀ ਕਰਦਾ, ਫਸਲ ਪਾਲਦਾ, ਜਦੋਂ ਫਸਲ ਦੀ ਕਟਾਈ ਹੋ ਕੇ ਮੰਡੀ 'ਚ ਆਉਂਦੀ ਆ, ਉਸ ਤੋਂ ਬਾਅਦ 'ਚੋਂ ਸਾਡੇ ਪੰਜਾਬ ਦੀ ਇਕੋਨਮੀ ਚੱਲਦੀ ਹੈ, ਪਰਚੇਜ਼ਿੰਗ ਪਾਵਰ ਵੱਧਦੀ ਹੈ, ਤਾਂ ਹੀ ਸਾਰਿਆਂ ਦੇ ਜਿਹੜੇ ਨੇ ਆਪਣੇ ਇਹ ਸਾਰਾ ਜਿਹੜਾ ਇੱਕ ਸਿਸਟਮ ਹੈ ਇਹ ਘੁੰਮਦਾ, ਜਿਹੜੀ ਇਕੋਨਮੀ ਹੈ ਸਾਡੀ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਸਾਡੇ ਕਿਸਾਨ ਭਾਈਆਂ ਨੂੰ ਸਾਡੇ ਕਿਸੇ ਕਿਸਮ ਦੀ ਦਿੱਕਤ ਨਾ ਆਵੇ, ਮੈਂ ਮੇਰੇ ਬਹੁਤ ਜ਼ਿੰਮੇਵਾਰ ਦੋ ਸਾਥੀਆਂ ਨੂੰ, ਮੇਰੇ ਨਾਲ ਬੈਠੇ ਯਾਦਵਿੰਦਰ ਸਿੰਘ ਬਿੱਟੂ ਲਿਬੜਾ ਜੀ, ਜੋ ਕਿ ਸਾਡੇ ਉਰੋਂ ਜਿਹੜੀ ਸਾਡੀ ਐਸੋਸੀਏਸ਼ਨ ਬਣੀ ਹੋਈ ਹੈ ਆੜ੍ਹਤੀ ਐਸੋਸੀਏਸ਼ਨ ਉਰੇ ਖੰਨੇ ਦੀ, ਉਹਦੇ ਜਨਰਲ ਸਕੱਤਰ ਵੀ ਨੇ। ਇਹਨਾਂ ਨੂੰ ਮੈਂ ਪੂਰੇ ਹਲਕੇ ਖੰਨਾ ਦੀ ਜਿਹੜੀ ਕਿਸਾਨ ਵਿੰਗ ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਦੇ ਰਿਹਾ। ਸੋ ਇਹ ਇਹਦੇ ਲਈ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਮੇਰੇ ਨਾਲ ਬੈਠੇ ਮੇਰੇ ਬਹੁਤ ਸਤਿਕਾਰਯੋਗ ਮਿਹਨਤੀ ਸਾਥੀ ਲਖਵੀਰ ਸਿੰਘ ਜੀ ਗਿੱਲ, ਜਿਨ੍ਹਾਂ ਨੂੰ ਪਿਆਰ ਨਾਲ ਕਾਲਾ ਕਹਿੰਦੇ ਆ, ਇਹਨਾਂ ਨੂੰ ਮੈਂ ਕਿਸਾਨ ਵਿੰਗ ਖੰਨੇ ਹਲਕੇ ਦੇ ਜਨਰਲ ਸਕੱਤਰ ਦੀ ਜ਼ਿੰਮੇਵਾਰੀ ਦੇ ਰਹੇ ਹਾਂ, ਤਾਂ ਜੋ ਇਹ ਹੁਣ ਸਾਥੀ ਨੇ ਜਿਹੜੇ ਆਪਣੀ ਟੀਮ ਨੂੰ ਨਾਲ ਲੈ ਕੇ ਪਿੰਡ-ਪਿੰਡ ਦੇ ਵਿੱਚ ਜਾਣਗੇ ਔਰ ਪਿੰਡ-ਪਿੰਡ ਦੇ ਵਿੱਚ ਜਾ ਕੇ ਸਤਾਹਠ ਪਿੰਡ ਜਿਹੜੇ ਖੰਨੇ ਹਲਕੇ ਦੇ ਨੇ ਉੱਥੇ ਜਾਣਗੇ। ਉੱਥੇ ਜਾ ਕੇ ਕੱਲੇ-ਕੱਲੇ ਬੰਦਿਆਂ ਦੇ ਨਾਲ ਸੱਥਾਂ ਦੇ ਵਿੱਚ ਬੈਠ ਕੇ ਮੀਟਿੰਗਾਂ ਕਰਕੇ ਕਿਸੇ ਦੀ ਕੋਈ ਸਮੱਸਿਆ ਤਾਂ ਨਹੀਂ, ਕਿਸੇ ਨੂੰ ਕੋਈ ਸਰਕਾਰ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆ ਰਹੀ, ਸਾਰਿਆਂ ਦੇ ਕੰਮ ਹੋ ਰਹੇ ਨੇ, ਹਰ ਤਰ੍ਹਾਂ ਦੀ ਸੁਣਵਾਈ ਹੋ ਰਹੀ ਹੈ, ਸਾਰੀਆਂ ਚੀਜ਼ਾਂ ਨੂੰ ਸੁਣਨਗੇ, ਸਮਝਣਗੇ। ਇਹ ਹੱਥੀਂ ਕਿਰਤ ਕਰਨ ਵਾਲੇ ਸਾਡੇ ਦੋਵੇਂ ਕਿਸਾਨ ਵੀਰ ਨੇ, ਆਪ ਖੇਤੀ ਕਰਦੇ ਨੇ ਇਹ ਆਪ ਖੁਦ। ਸੋ ਇਹਨਾਂ ਨੂੰ ਕੱਲੀ ਕੱਲੀ ਚੀਜ਼ ਦਾ ਜਿਹੜਾ ਬਰੀਕੀ ਨਾਲ ਗਿਆਨ ਹੈ। ਸੋ ਇਸ ਕਰਕੇ ਅੱਜ ਮੈਂ ਸਮਝਦਾ ਵੀ ਇਹ ਜਿਹੜੀ ਵੱਡੀ ਜ਼ਿੰਮੇਵਾਰੀ ਹੈ, ਬੜੀ ਇਮਾਨਦਾਰੀ ਦੇ ਨਾਲ ਤੇ ਬੜੀ ਜਿਹਨੂੰ ਕਹਿ ਲਓ ਵੀ ਡੈਡੀਕੇਸ਼ਨ ਦੇ ਨਾਲ ਤੇ ਬੜੀ ਮਿਹਨਤ ਦੇ ਨਾਲ ਇਹ ਨਿਭਾਉਣਗੇ। ਮੈਂ ਇੱਕ ਵਾਰ ਤੋਂ ਫਿਰ ਬਹੁਤ ਬਹੁਤ ਮੁਬਾਰਕਬਾਦ।
ਲੈਂਡ ਪੂਲਿੰਗ ਜਿਹੜਾ ਸਰਕਾਰ ਨੇ ਵਾਪਸ ਲਈ, ਉਹਦੇ ਬਾਰੇ ਕੀ ਕਹਿੰਦੇ ਜੀ? ਕਿ ਮੰਡੀ ਪਹੁੰਚੋ, ਕੀ ਫੀਡਬੈਕ ਆ ਰਿਹਾ?
ਦੇਖੋ, ਪੂਰੇ ਮੈਂ ਕਹਿੰਦਾ ਜੀ ਇਤਿਹਾਸ 'ਚ ਚੱਕ ਕੇ ਦੇਖ ਲਓ, ਇੱਕ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਤੇ ਸਾਡੇ ਦੋਨੋਂ ਸੁਪਰੀਮ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਦੋਨੋਂ ਲੀਡਰ, ਉਹਨਾਂ ਦੀ ਜੋ ਕਿਸਾਨੀ ਪ੍ਰਤੀ ਸੋਚ ਹੈ, ਸਭ ਤੋਂ ਸੈਂਸਿਟਿਵ ਸੋਚ ਉਹਨਾਂ ਦੀ ਹੈ। ਜਦੋਂ ਇਹ ਕਾਲੇ ਕਾਨੂੰਨ ਆਏ ਸੀਗੇ ਤਿੰਨ, ਉਦੋਂ ਵੀ ਜਦੋਂ ਇਹ ਧਰਨੇ ਲੱਗੇ ਸੀ ਤਾਂ ਇੱਕੋ ਇੱਕ ਪਾਰਟੀ ਸੀ ਜਿਹਨੇ ਕਿਸਾਨਾਂ ਦੇ ਪਿੱਠ ਤੇ ਜਾ ਕੇ ਖੜ੍ਹ ਕੇ ਪਿੱਠ ਥਾਪੜੀ ਸੀ, ਆਮ ਆਦਮੀ ਪਾਰਟੀ। ਔਰ ਚਾਹੇ ਉੱਥੇ ਇੰਟਰਨੈਟ ਦੀ ਫੈਸਿਲਿਟੀ ਦੀ ਗੱਲ ਕਰੀਏ, ਚਾਹੇ ਉੱਥੇ ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਸੰਗਤ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਜੋ ਸਰਕਾਰੀ ਪੱਧਰ ਤੇ ਕਰ ਸਕਦੇ, ਜਦੋਂ ਮੋਦੀ ਸਾਹਿਬ ਕਹਿ ਰਹੇ ਸੀ ਕਿ ਸਾਨੂੰ ਪੂਰੇ ਜੇਲ੍ਹਾਂ ਬਣਾਉਣ ਨੂੰ ਵੱਡੇ ਵੱਡੇ ਗਰਾਊਂਡ ਦਿਓ, ਤਾਂ ਜਵਾਬ ਦਿੱਤਾ ਸੀ, ਡਿਨਾਈ ਕਰਤਾ ਸੀ, ਬਿਲਕੁਲ ਨਹੀਂ, ਕਿਸਾਨ ਸਾਡੇ ਸਿਰ ਦੇ ਤਾਜ। ਸੋ ਇਹ ਜਿਹੜੀ ਜਦੋਂ ਸਾਨੂੰ ਇਹ ਲੱਗਿਆ ਕਿ ਇਹ ਚੀਜ਼ ਜਿਹੜੀ ਹੈ ਕਿ ਕਿਤੇ ਮਤਲਬ ਕਿ ਕੁਛ ਫੈਸਲੇ ਜ਼ਿੰਦਗੀ 'ਚ ਆਹੀ ਜਾਂਦੇ ਨੇ, ਜਾਂ ਇਸ ਪਾਰ ਕਰਨੇ ਪੈਂਦੇ ਨੇ ਜਾਂ ਉਸ ਪਾਰ ਕਰਨੇ। ਸਾਡੇ ਕਿਸਾਨ ਸਾਡੇ ਸਿਰ ਤੇ ਤਾਜ ਨੇ, ਨਹੀਂ ਉਹਨਾਂ ਨੂੰ ਚੰਗਾ ਲੱਗਿਆ ਆਪਾਂ ਵਾਪਸ ਲੈ ਲਈ ਇੱਕ ਪਰਿਵਾਰ ਵਾਂਗ। ਸੋ ਮੈਂ ਇਸ ਗੱਲ ਦੇ ਉੱਤੇ ਸਾਡੇ ਜਿੱਥੇ ਦੋਵੇਂ ਸੁਪਰੀਮ ਲੀਡਰਸ ਦਾ ਯਾਨੀ ਕਿ ਮੈਂ ਵੱਡੇ ਦਿਲ ਵੱਡਾ ਦਿਲ ਦਿਖਾਉਣ ਲਈ ਧੰਨਵਾਦ ਕਰਦਾ, ਉੱਥੇ ਮੈਂ ਇਹ ਵੀ ਆਸ਼ਵਾਸਨ ਦਿੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਹਮੇਸ਼ਾ ਸਾਡੇ ਕਿਸਾਨਾਂ ਨੂੰ ਪਿਆਰ ਕਰਦੀ ਹੈ, ਕਿਸਾਨਾਂ ਦੇ ਨਾਲ ਹੈ, ਹਮੇਸ਼ਾ ਬਰਾਬਰ ਡਟ ਕੇ।
ਇੱਥੋਂ ਜਿਹੜੇ ਸਾਬਕਾ ਮੰਤਰੀ ਨੇ ਕੱਲ੍ਹ ਵੀ ਇੱਕ ਪ੍ਰੈਸ ਕਾਨਫਰੰਸ ਕਰੀ ਸੀ, ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਪੰਚਾਇਤੀ ਮਹਿਕਮੇ ਦੇ ਵਿੱਚ ਜਿਹੜੀ ਆਪਾਂ ਜਦੋਂ ਨਸ਼ਾ ਵਿਰੁੱਧ ਕਿੱਟਾਂ ਬਣਾਉਂਦੇ ਹਾਂ ਵੀ ਉਹਦੇ ਪੰਦਰਾਂ ਹਜ਼ਾਰ ਦੇ ਪੰਚਾਇਤ ਤੋਂ ਬਿੱਲ ਕਟਾ ਕੇ ਜੀ ਸਮਾਨ ਪਝੱਤਰ ਸੌ ਦਾ ਹੁੰਦਾ। ਤੁਹਾਡੇ ਤੱਕ ਗੱਲ ਪਹੁੰਚੀ ਵੀ ਕਾਫੀ ਜਿਹੜੇ ਇਲਜ਼ਾਮ ਲਾਏ ਸੀ, ਉਹਦੇ ਬਾਰੇ ਕੀ?
ਇਸ ਬਾਰੇ ਕਿਸੇ ਨੂੰ ਕੁਝ ਨਹੀਂ ਸੀ ਪਤਾ। ਤੁਸੀਂ ਦੇਖੋ ਹੈਰਾਨੀ ਦੀ ਗੱਲ, ਇਹ ਤੇਰਾਂ ਹਜ਼ਾਰ ਦੋ ਸੌ ਛਿਆਲੀ ਪੰਚਾਇਤਾਂ ਨੇ ਪੂਰੇ ਪੰਜਾਬ ਦੇ ਅੰਦਰ। ਸਭ ਤੋਂ ਪਹਿਲਾਂ ਜੇ ਇਹ ਗੱਲ ਕਿਸੇ ਨੂੰ ਪਤਾ ਲੱਗੀ ਹੈ ਕੋਈ, ਇਹ ਇਹ ਕੁਛ ਸਰਟਨ ਪਿੰਡਾਂ ਦੇ ਵਿੱਚ ਕਈ ਅਫਸਰਾਂ ਨੇ ਸ਼ਰਾਰਤ ਕੀਤੀ ਸੀ, ਕੋਈ ਜ਼ਿਆਦਾ ਨਹੀਂ, ਘੱਟ ਪਿੰਡ ਨੇ।
ਇਹ ਹੈਰਾਨੀ ਦੀ ਗੱਲ ਤੁਸੀਂ ਇਹ ਦੇਖੋ, ਮੈਂ ਆਪਣੇ ਡਿਪਾਰਟਮੈਂਟ ਪ੍ਰਤੀ ਕਿੰਨਾ ਵਿਜੀਲੈਂਟ ਹੈ। ਸਭ ਤੋਂ ਪਹਿਲਾਂ ਇਹ ਗੱਲ ਮੈਨੂੰ ਪਤਾ ਲੱਗੀ ਸੀ ਔਰ ਮੈਂ ਪੰਦਰਾਂ ਦਿਨ ਪਹਿਲਾਂ ਇਹਦੇ ਤੇ ਇੱਕ ਐਸ I T ਬਣਾ ਕੇ, ਮਤਲਬ ਕਿ ਆਪਣੇ ਵਿਦਨ ਡਿਪਾਰਟਮੈਂਟ, ਔਰ ਇਹਦੀ ਉੱਚ ਪੱਧਰੀ ਜਾਂਚ ਬਿਠਾਤੀ, ਔਰ ਜਿਹੜੇ ਬੰਦੇ ਇਹਦੇ 'ਚ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਐਗਜ਼ਾਮਪਲਰੀ ਸਜ਼ਾ ਹੋਊਗੀ, ਐਗਜ਼ਾਮਪਲਰੀ ਐਗਜ਼ਾਮਪਲ ਸੈੱਟ ਹੋਊਗੀ ਇਤਿਹਾਸ 'ਚ ਵੀ ਕਿਸੇ ਮੰਤਰੀ ਨੇ, ਕਿਸੇ ਸਰਕਾਰ ਨੇ ਐਡੀ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ। ਇਹ ਇਹ ਪੰਦਰਾਂ ਦਿਨ ਬਾਅਦ ਜਾ ਕੇ ਨੇ, ਹੈਰਾਨੀ ਦੀ ਗੱਲ ਤਾਂ ਇਹ ਦੇਖੋ, ਪੰਦਰਾਂ ਦਿਨ ਬਾਅਦ ਕਿਸੇ ਨੇ ਕਹਿਤਾ ਹੋਣਾ ਵੀ ਜੀ ਤੁਹਾਡੀ ਮਾੜੀ ਮੋਟੀ ਕਿਤੇ ਹੋ ਸਕਦਾ ਤੁਹਾਡੀ ਖੁੱਸੀ ਹੋਈ ਜ਼ਮੀਨ ਬਚ ਜਾਵੇ। ਫੇਲ ਹੋਏ ਲੀਡਰ ਨੇ, ਜ਼ਮਾਨਤਾਂ ਜ਼ਬਤ ਹੋਏ ਲੀਡਰ ਨੇ, ਖੰਨੇ ਚੋਂ ਨਕਾਰੇ ਹੋਏ ਨੇ। ਇਹਨਾਂ ਦੇ ਰਾਜ 'ਚ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਰਹੀਆਂ, ਘਰਾਂ 'ਚ ਲੋਕਾਂ ਦੇ ਸੱਥਰ ਵਿਛਾਉਣ ਵਾਲੇ ਲੀਡਰ ਆ, ਮੰਡੀ 'ਚ ਜਿੱਥੇ ਬੈਠੇ ਆ ਪੂਰੇ ਘੁਟਾਲਾ ਕਰਨ ਵਾਲੇ ਇਹਨਾਂ ਦੇ ਟਾਈਮ ਦੇ ਮਤਲਬ ਕਿ ਵੱਡੇ ਲੀਡਰ, ਇਹ ਆਪਣੇ ਆਪ ਨੂੰ ਕਹਾਣ ਵਾਲੇ, ਬਾਰਦਾਨੇ 'ਚੋਂ ਰੁਪਈਏ ਖਾਣ ਵਾਲੇ ਹੈਂ, ਆਪਣੇ ਚਹੇਤਿਆਂ ਨੂੰ ਇਹ ਠੇਕੇ ਦੇਣ ਵਾਲੇ, ਆਪਣੇ ਚਹੇਤਿਆਂ ਨੂੰ ਉਰੇ ਆਪਣੇ ਪਿੰਡਾਂ ਦੇ ਵਿੱਚ ਜਿਹੜੀ ਆਹ ਲਾਈਟਾਂ ਲੱਗਦੀਆਂ ਨੇ ਉਹਦੇ ਠੇਕੇਦਾਰ, ਬੱਸ ਅੱਡਿਆਂ ਦੇ ਠੇਕੇ ਦੇਣ ਵਾਲੇ, ਇਹ ਲੋਕ ਮਤਲਬ ਕਿ ਹੁਣ ਸਾਨੂੰ ਸਿਖਾਉਣਗੇ ਵੀ ਕਿਵੇਂ ਸਰਕਾਰਾਂ ਚੱਲਦੀਆਂ। ਸੋ ਇਹ ਪਹਿਲਾਂ ਆਪਣੇ ਮੰਜੇ ਥੱਲੇ ਸੋਟਾ ਫੇਰਨਾ। ਇਹ ਦੇਖੋ ਹੈਰਾਨੀ ਦੀ ਗੱਲ, ਇਹ ਜਿਹੜੇ ਖੰਨੇ ਦੇ ਸਾਡੇ ਉਰੇ ਦੇ ਸਾਬਕਾ ਐਮ ਐਲ ਏ ਨੇ, ਉਹਨਾਂ 'ਚ ਇੰਨਾ ਦਮ ਖਮ ਨਹੀਂ ਕਿ ਇਕੱਲੇ ਕਿਤੇ ਖੰਨੇ ਦੇ ਵਿੱਚ ਵਿਚਰ ਲੈਣ। ਆਸ ਪਾਸ ਦੇ ਦੋ ਹਲਕਿਆਂ ਦੇ ਤਾਂ ਉਹਨਾਂ ਨੂੰ ਲੀਡਰ ਸੱਦਣੇ ਪੈਂਦੇ ਨੇ ਆਪਣੇ ਨਾਲ ਵੀ ਚਲੋ ਜੀ ਮੇਰੇ ਨਾਲ ਭੋਰਾ ਲੋਕਾਂ ਨੂੰ ਐਂ ਵੀ ਲੱਗੇ ਵੀ ਮੇਰੇ ਨਾਲ ਦੋ ਬੰਦੇ ਹੈਗੇ ਨੇ। ਸਭ ਤੋੜਤਾ ਖੰਡਾਤਾ ਇਹਨਾਂ ਦੇ ਨਾਲ, ਇੱਕ ਵੀ ਕੰਮ ਦਾ ਬੰਦਾ ਅੱਜ ਇਹਨਾਂ ਦੇ ਨਾਲ ਨਹੀਂ ਸ਼ਹਿਰ ਦਾ, ਔਰ ਬੁਰੀ ਤਰ੍ਹਾਂ ਨਾਲ ਇਹ ਖਤਮ ਹੋ ਚੁੱਕੇ।
ਮਤਲਬ ਖੰਨੇ ਨੂੰ ਜ਼ਿਲ੍ਹਾ ਜ਼ਿਲ੍ਹਾ ਬਣਾਉਣ ਦੀ ਕੀ ਲੋੜ ਹੈ?
ਮੰਤਰੀ ਸਾਹਿਬ, ਇੱਕ ਨਾ ਜਿਹੜਾ
ਦੇਖੋ ਜੀ, ਮੈਂ ਤਾਂ ਵਿਧਾਨ ਸਭਾ 'ਚ ਗੱਲ ਚੱਕੀ ਸੀ, I was the first person, ਮੈਂ ਪਹਿਲਾ ਬੰਦਾ ਹਾਂ ਜਿਹਨੇ ਗੱਲ ਚੱਕੀ ਵਿਧਾਨ ਸਭਾ ਦੇ ਵਿੱਚ। ਇੱਕ ਵੀ ਦਿਖਾ ਦੇਣ ਜੇ ਕਿਸੇ ਨੇ ਆਵਾਜ਼ ਚੱਕੀ ਹੋਵੇ। ਔਰ ਮੈਂ ਪ੍ਰੋਪਰ ਇਹਦੀ ਪ੍ਰੋਸੀਡਿੰਗ ਕਰ ਰਿਹਾ, ਅੱਗੇ ਵਧ ਰਿਹਾ। ਜਿਸ ਦਿਨ ਜਿਸ ਦਿਨ ਇਹਦੀ ਸਾਰੀ ਦੀ ਸਾਰੀ ਜੋ ਸਾਡਾ ਲੀਗਲ ਪ੍ਰੋਸੈਸ ਹੈ ਕੰਪਲੀਟ ਹੋ ਗਿਆ, ਹੰਡਰਡ ਪਰਸੈਂਟ ਬਣਾਵਾਂਗੇ ਜੀ। ਅਸੀਂ ਕਿਤੇ ਇਸ ਗੱਲ ਤੋਂ ਮੁੱਕਰਦੇ ਹਾਂ? ਵਾਅਦਾ ਕੋਈ ਨਹੀਂ ਕਰਦਾ, ਜਿਹੜੇ ਬੰਦੇ ਵਾਅਦੇ ਕਰਦੇ ਆ ਫਿਰ ਮੁੱਕਰਦੇ ਨੇ। ਮੇਰੀ ਹੰਡਰਡ ਐਂਡ ਵਨ ਪਰਸੈਂਟ ਸੀਰੀਅਸ ਕੋਸ਼ਿਸ਼ ਹੈ। ਤੁਹਾਨੂੰ ਇੱਕ ਗੱਲ ਦੱਸਾਂ, ਇਹਨਾਂ ਨੇ ਤਾਂ ਕਦੇ ਜ਼ਿੰਦਗੀ 'ਚ ਜਾ ਕੇ ਆਪਣੇ ਜ਼ਿਲ੍ਹੇ ਦਾ ਜੱਜਾ ਵੀ ਨਹੀਂ ਬੋਲਿਆ ਕਦੇ ਜਾ ਕੇ। ਸੋ ਜ਼ਿਲ੍ਹਾ ਕਿੱਥੋਂ ਬਣਨਾ ਸੀ ਇਹਨਾਂ ਤੋਂ? ਉਈਓ ਆ ਉੱਥੇ ਬਰਫੀਆਂ ਖਾ ਕੇ ਆਪਣੀਆਂ ਬੇਸਣ ਦੀਆਂ, ਪਨੀਰ ਦੇ ਪਕੌੜੇ ਖਾ ਕੇ, ਕੌਫੀਆਂ ਪੀ ਕੇ ਵਿਧਾਨ ਸਭਾ ਚੋਂ ਐਂ ਮੁੜਦੇ ਰਹੇ ਨੇ। ਇੱਕ ਵੀ ਦਿਖਾ ਦੇਣ ਜੇ ਕਿਤੇ ਬੋਲੇ ਹੋਣੇ ਅੱਜ ਤੱਕ।
ਮੰਤਰੀ ਸਾਹਿਬ, ਇੱਕ ਨਾ ਕੋਟਲੀ ਸਾਹਿਬ ਨੇ ਕੱਲ੍ਹ ਹੋਰ ਗੱਲ ਕਹੀ ਸੀ, ਇੱਕ ਵੀਡੀਓ ਹੁੰਦਾ ਜਾਂ ਵੀਡੀਓ ਆਪਣੇ ਥੱਲੇ, ਉਹ ਦੋ ਪਿੰਡਾਂ ਦੇ ਘਬਰਾ ਘਬਰਾ ਕਰਕੇ ਬੜਾ ਜੀ ਉਹਦਾ ਪ੍ਰੈਸ ਕਾਨਫਰੰਸ ਕੀਤੀ ਗੋਲੀ ਦੇ ਨਾਲ, ਉਹਦੀ ਕਹਿੰਦੇ ਪੋਸਟ ਹੀ ਹੋ ਗਈ ਦੋ ਜਗ੍ਹਾ ਤੱਕ।
ਹੂੰ ਹੂੰ ਕਿੱਥੇ ਹੋਈ ਹੈ ਜੀ?
ਉਹ
ਪੁਲਿਸ ਵਾਲੇ ਕਹਿ ਰਹੇ ਸੀ, ਕਹਿੰਦੇ ਬਟਲਾ ਤੋਂ ਕੋਈ ਹੋਰ ਲੱਗ ਉੱਤੇ।
ਥਾਣਾ।
ਨਹੀਂ, ਉਹ ਸਸਪੈਂਡ ਚੱਲ ਰਿਹਾ ਜੀ, ਉਹ ਬੰਦਾ ਆਲਰੇਡੀ ਸਸਪੈਂਡ ਚੱਲ ਰਿਹਾ ਔਰ ਉਹਦੀ ਇਨਕੁਆਇਰੀ ਹੈ ਜਿਹੜੀ ਵਿਜੀਲੈਂਸ ਨੂੰ ਮਾਰਕ ਹੋਈ ਹੋਈ ਹੈ। ਔਰ ਮੈਨੂੰ ਤਾਂ ਐਂ ਲੱਗਦਾ ਵੀ ਵਿਜੀਲੈਂਸ ਕੋ ਇਨਕੁਆਇਰੀ ਹੈ ਕਿ ਉਹ ਬਾਕੀ ਹੁਣ ਕਾਨੂੰਨ ਕਿਵੇਂ ਉਹਨੂੰ ਕੋਰਟ ਵੀ ਹੈ ਵਿੱਚ ਨਾ, ਸੋ ਹਾਈ ਕੋਰਟ ਵੀ ਉਹ ਗਿਆ ਹੋਇਆ।
ਹਾਈ ਕੋਰਟ ਵੀ ਗਿਆ।
ਸੋ ਇਸ ਕਰਕੇ ਜੇ ਕਾਨੂੰਨ ਨੇ ਸਾਡਾ ਸਾਥ ਦੇਤਾ, ਅਸੀਂ ਉਹ ਬੰਦਾ ਨੌਕਰੀ ਤੋਂ ਕੱਢਾਂਗੇ, ਡਿਸਮਿਸ ਕਰਾਂਗੇ ਉਹਨੂੰ। ਸਾਡੀ ਤਾਂ ਜ਼ੀਰੋ ਟੋਲਰੈਂਸ ਸਰਕਾਰ ਹੈ ਜੀ, ਇਹਨਾਂ ਵਾਂਗ ਨਹੀਂ ਹੈਗੇ ਅਸੀਂ। ਸੋ ਇਸ ਕਰਕੇ ਬੱਚਾ ਬੱਚਾ ਖੰਨੇ ਦਾ, ਬੱਚਾ ਬੱਚਾ ਇਸ ਏਰੀਏ ਦਾ ਜਾਣਦਾ ਕਿ ਸਾਡੀ ਆਪਣੇ ਹਲਕੇ ਪ੍ਰਤੀ, ਸਾਡੀ ਸਾਡੇ ਸ਼ਹਿਰ ਪ੍ਰਤੀ, ਸਾਡੀ ਪਿੰਡਾਂ ਪ੍ਰਤੀ, ਸਾਡੇ ਪੰਜਾਬ ਪ੍ਰਤੀ ਸਾਡੀ ਕਿੰਨੀ ਸਿੰਸੈਰਿਟੀ ਹੈ। Thank you ਜੀ।
ਉੱਥੇ ਹੀ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਦੇ ਵੱਲੋਂ ਲਗਾਏ ਇਲਜ਼ਾਮਾਂ ਤੇ ਬੋਲਦਿਆਂ ਤਰੁਣਪ੍ਰੀਤ ਸੋਂਦ ਨੇ ਕਿਹਾ ਕਿ ਕੁਝ ਪਿੰਡਾਂ ਦੀਆਂ ਪੰਚਾਇਤਾਂ ਨੂੰ ਮਹਿੰਗੇ ਭਾਅ ਦੀ ਸਟੇਸ਼ਨਰੀ ਦਿੱਤੇ ਜਾਣ ਦੀ ਗੱਲ ਸਾਹਮਣੇ ਆਈ ਸੀ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਸ ਦੇ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਇਸ ਦੌਰਾਨ ਉਹਨਾਂ ਨੇ ਇਹ ਵੀ ਕਿਹਾ ਕਿ ਪਹਿਲਾਂ ਜੋ ਅਧਿਕਾਰੀ ਸਸਪੈਂਡ ਕੀਤੇ ਗਏ ਨੇ, ਉਹਨਾਂ ਦੀ ਜਾਂਚ ਵੀ ਵਿਜੀਲੈਂਸ ਕੋਲ ਚੱਲ ਰਹੀ ਹੈ ਅਤੇ ਉਹਨਾਂ ਨੂੰ ਵੀ ਸਖਤ ਸਜ਼ਾ ਦਵਾਈ ਜਾਵੇਗੀ। Bureau report, Jagbani T V.